ਤੇ hello guys, welcome back to my new vlog. ਤੇ ਆਪਾਂ ਅੱਜ ਲੱਗੇ ਆ ਭਰਤ ਪਾਉਣ। ਚੱਲਦੇ ਮਾੜੇ ਟਰਾਲੀ ਖਾਲੀ ਕਰਾ ਕੇ ਆਉਣੀ ਆ। ਕੁਲਵਿੰਦਰ ਕੀ ਟਰਾਲੀ ਚਾਹੀਦੀ ਆ, ਉਹਨਾਂ ਰੇਹ ਪਾਇਆ ਵਿੱਚ, ਉਹ ਖਾਲੀ ਕਰ ਲਈ। ਉਹ ਜੇ ਤਾਂ ਆ ਗਿਆ ਟਰਾਲੀ ਲੈ ਕੇ। ਉਹ ਪੈਪ ਲਾ ਤੀ। ਲੋ ਜੀ, ਗਿੰਦੇ ਕਿਹੜਾ ਟਰੈਕਟਰ ਲੈ ਚੱਲੇ। ਗਿੰਦਾ ਆਜੂ, ਚਾਹ ਚੂਹ ਪੀ ਕੇ ਆਉਂਦਾ, ਕਹਿੰਦਾ ਮੈਂ। ਇਹ ਲੈ ਚੱਲਦੇ ਆ ਇਹਨੂੰ। ਆਪਾਂ ਟਰਾਲੀ ਭਰਾ ਲਿਆਵਾਂਗੇ ਉੱਧਰੋਂ, ਆ ਕੇ ਤੇਲ ਪਾਵਾਂਗੇ ਤੂੰ। ਇੱਕ ਗੇੜਾ ਭਰ ਲਿਆਈਏ। ਲੋ ਜੀ, ਦੋ ਤਿੰਨ ਗੇੜੇ ਤਾਂ ਲਾਤੇ ਗੁਰਿੰਦਰ, ਦੋ ਦੋ ਗੇੜੇ ਲਾਤੇ ਸਾਰੇ, ਚਾਰ ਤਿੰਨ ਟਰੈਕਟਰ ਚੱਲਦੇ ਆ ਪਹਿਲਾਂ। ਮੀਡੀਅਮ ਲਾ ਬੈਕ। ਮੈਂ ਕਹਿੰਦਾ ਝੋਟਾ ਹੀ ਆ ਇਹ, ਦਬਦਾ ਕਾਹਨੂੰ ਆ? ਮਹਿੰਦਰਾ ਦਾ ਇੰਜਣ ਆ, ਝੋਟੇ ਇੰਜਣ। V8 engine ਆ, V8। ਬੱਤੇ ਜਾਨ ਲੱਤੀ ਹੋਈ ਆ ਬੱਤੇ ਦੀ। ਕੁੰਡੇ ਖੋਲ ਦਈਏ ਕੁੰਡੇ। ਇਹ ਕੁੰਡੇ ਬਰਾਬਰ ਨੂੰ ਖੋਲਦੇ। ਦੂਜੇ ਕੁੰਡੇ ਨਾਲ ਇਹ ਘੈਂਟ ਨੇ ਇਹ ਚੀਜ਼। ਇਹਨਾਂ ਨੇ ਵੀ ਹੁਣੀ ਲਵਾਈ ਲੱਗਦੀ ਆ, ਪਹਿਲਾਂ ਤਾਂ ਦੂਜੇ ਸੀ ਇਹਨਾਂ ਦੇ ਵੀ। ਫੁੱਟ ਮਾਰਨੀ ਪਊ। ਚੱਕਦੇ ਆ ਲਿਫਟ। ਇਹ ਦੇਖੀ, ਇਹਦਾ ਪਾਈਪ ਲੀਕ ਆ ਦੇ। ਉਹ ਲੈ ਗਿਆ ਖੋਲ ਕੇ ਗੁਰਿੰਦਰ।
ਡਿਸਟ੍ਰੀਬਿਊਟਰ ਬਾਹਲਾ ਕਸੂਤੇ ਥਾਂ ਤੇ ਲਾ ਲਿਆ। ਲੋ ਜੀ, ਦੂਜਾ ਗੇੜਾ ਲੈਣ ਚੱਲੇ। ਇੱਕ ਗੇੜਾ ਲਾ ਗਿਆ ਮੈਂ, ਇਹਨਾਂ ਦਾ ਚੌਥਾ ਗੇੜਾ, ਚੌਥਾ ਨਹੀਂ ਦੂਜਾ, ਤੀਜਾ ਗੇੜਾ। ਅਜੇ ਚੌਥਾ ਗੇੜਾ ਲੈਣ ਗਿਆ। ਫਸਾਈ ਖੜਾ ਉਹ, ਫਸਾਈ ਖੜਾ ਅਜੇ। ਤਾਈਓ ਮੈਂ ਕਹੀ ਨਾ, ਹਜੇ ਤਾਈਂ ਕਿਉਂ ਨਹੀਂ ਆਇਆ ਉਹ। ਓ ਡਰਾਈਵਰ, ਓ ਡਰਾਈਵਰ, ਜਵਾਕ ਨਾਲ ਧੱਕਾ ਕਰਦੇ ਹੋ, 12 ਫੁੱਟੀ ਟਰਾਲੀ ਆ। ਇਹੋ ਜਿਹਾ ਡਰਾਈਵਰ ਹੁਣ ਫਿਰ ਤਾਂ ਸਰ ਗਿਆ। ਟਰਾਲੀ ਤੂੰ ਭਰਾਈ ਮਗਰੋਂ ਕਰ, ਸਿਰੇ ਆ ਕੇ ਟਰਾਲੀ ਤੂੰ ਭਰਾਉਣਾ। 12 ਫੁੱਟੀ ਉਹਦੇ ਜਵਾਕ ਮਗਰ ਪਾਈ ਆ। ਟਰੈਕਟਰ ਕਿੱਥੇ ਲਈ ਫਿਰਦਾ ਦੇਖੀ ਤੂੰ। ਆ ਟਰੈਕਟਰ ਦੇਖੀ ਕਿੱਥੇ ਲਈ ਫਿਰਦਾ ਤੂੰ। ਫਿਰ ਤੂੰ ਬੈਕ ਕਰ ਲਾ। ਬੜਾ ਕਸੂਤੇ ਥਾਂ ਤੇ ਆ, ਮੋੜ ਤੇ ਬੜਾ ਕੱਟਿਆ ਜਿਹਾ ਗਿਆ ਇਹਦਾ। ਸਹੀ ਖੜਾਉਂਦਾ ਤਾਂ ਤਾਂ ਚੰਗਾ ਰਹਿੰਦਾ। ਟਰੈਕਟਰ ਤਾਂ ਡਿੰਗ ਨਹੀਂ ਤੁਰਦਾ ਹੈਗਾ ਨਾ। ਮੂਹਰੇ ਦੱਸ, ਮੂਹਰੇ ਢੇਰੀ ਆ, ਹੁਣ ਕਿੱਧਰ ਨੂੰ ਹਿਲਾਊ ਟਰੈਕਟਰ ਨੂੰ, ਕਿੱਧਰ ਨੂੰ ਚਾੜੂਗਾ।
ਬਸ ਨਿਕਲ ਆਈ। ਓ ਪਾ ਮੂਹਰੋਂ ਲਿਆ, ਮੂਹਰੋਂ, ਮੂਹਰੋਂ। ਓਏ ਖੋਲ, ਉੱਥੋਂ ਲਿਆ, ਉਧਰੋਂ ਪਾ ਲੈਂਦੇ ਐਵੇਂ।
ਥੋੜਾ ਲਿਆ, ਥੋੜਾ।
ਥੋੜਾ ਲੈ ਕੇ ਜਾ, ਬੰਦ ਕਰੀ ਮਾੜਾ ਜਿਹਾ।
ਓਏ!
ਸਿੱਧਾ, ਸਿੱਧਾ, ਸਿੱਧਾ। ਉਹ ਦੇਖੋ ਕਿੱਧਰ ਬਣਦੀ ਆ, ਬਣਦੀ ਆ।
ਮਸਾਂ ਕੱਢੀ ਆ ਟਰਾਲੀ। ਕਿੱਥੇ ਜਾ ਕੇ ਸਿਰੇ ਜਾ ਕੇ ਭਸੋ ਲਈ ਦੱਸ। ਉਹ ਇੱਧਰ ਹੀ, ਇੱਧਰੋਂ ਉਹਨੂੰ ਕਿਹਾ ਵੀ ਇੱਧਰ, ਇੱਧਰ ਹੀ ਭਰਾ ਦੇਗਾ। ਅੰਨ੍ਹਾ ਜ਼ੋਰ ਆ ਇਹ ਚ, ਅੰਨ੍ਹਾ ਜ਼ੋਰ। ਮਹਿੰਦਰਾ ਬ੍ਰਾਂਡ ਹੀ ਚੱਲਦਾ ਸਾਰਾ ਅੱਜ, ਮਹਿੰਦਰਾ। ਓਏ, ਅਜੇ ਭਰਾਉਣ ਲੱਗਾ ਟਰਾਲੀ। ਉਹ ਹੁਣ ਆਇਆ ਤੀਜਾ ਗੇੜਾ ਲੈ ਕੇ, ਤੀਜਾ ਗੇੜਾ ਲੈਣ ਆਇਆ, ਮੈਂ ਵੀ ਤੀਜਾ ਗੇੜਾ ਹੀ ਲੈਣ ਆਇਆ। ਹੁਣ ਚੱਕ ਕੇ ਦੇਖ, ਲੈਫਟ ਚੱਕ ਕੇ ਦੇਖ, ਥੱਲੇ ਧਰ। ਨਵੀਂ ਪੈਪ ਲੈ ਗਿਆ, ਪੈਪ ਟੁੱਟ ਗਈ ਸੀ, ਪੈਪ ਪਾਟੀ ਹੋਈ ਸੀ ਪਹਿਲਾਂ ਹੀ। ਉਹਦਾ ਲੈ ਗਿਆ, ਉਹ ਜਿਹੜਾ ਲੈ ਗਿਆ ਟਰਾਲੀ ਭਰਾ ਕੇ, ਉਹਨੇ ਤਾਂ ਹੀ ਹੋ ਗਿਆ ਵੀ ਇੱਥੋਂ ਸੌਖੀ ਮੁੜ ਜਾਂਦੀ ਆ ਟਰਾਲੀ। ਤੇ ਉੱਥੇ ਲੈ ਜਾਣਾ ਸਿਰੇ, ਫਿਰ ਉਹ ਛੋਟਾ ਟਰੈਕਟਰ ਨਾ ਮੁੜਨ ਚ ਆਉਂਦਾ ਨਾ ਵਾਸਤਾ। ਉਹ ਤੀਜਾ ਗੇੜਾ ਭਰਾਉਣ ਲੱਗਿਆ ਗੁਰਿੰਦਰ ਹੁਣ। ਸਾਰਾ ਚੱਕ ਦੇਣਾ।
ਚੱਕੋ ਜੀ, ਚੌਥਾ ਗੇੜਾ ਲੈਣ ਚੱਲਿਆ ਹੁਣ। ਤਿੰਨ ਮੈਂ ਲਾ ਗਿਆ। ਟਾਡਾ ਮੀਡੀਅਮ ਬੈਕ 'ਚ ਹੀ ਲਿਆ ਆ, ਬੈਕ 'ਚ ਹੀ ਚਾੜਦੀ ਜਾਂਦੀ ਇੱਥੋਂ। ਘੁਮਾਉਣ ਨੂੰ ਥਾਂ ਬਹੁਤ ਘੱਟ ਆ ਹੁਣ ਮੂਹਰੇ, ਬੈਕ ਹੀ ਲਿਆਇਆ ਇੱਥੋਂ। ਜਾਨ ਬਥੇਰੀ ਇਹਨਾਂ 'ਚ ਮਹਿੰਦਰਿਆਂ 'ਚ, ਨਾਲੇ ਥੋੜੀ ਰੇਸ 'ਚ ਸੀ, ਬਾਹਲੀ ਰੇਸ ਵੀ ਨਹੀਂ ਦਿੱਤੀ। ਚੱਕਰ ਵਾਲੇ ਘਰੇ ਪਾਣੀ ਪੀ ਲਈ ਯਾਰ, ਪਿਆਸ ਬਹੁਤ। ਨੂੰ ਡਰਾਉਣ ਵਾਲਾ ਹੀ ਕੰਮ ਆ, ਦੇਖੋ ਰਾਤ ਨੂੰ ਡਰਾਉਣ ਵਾਲਾ ਕੰਮ ਆ। ਫਿਰ ਪਤਾ ਨਹੀਂ ਕਿੱਥੋਂ ਆਏ ਨੇ ਲਿਫਾਫੇ ਉੜ ਕੇ। ਪਰਸੋਂ ਹਨੇਰੀ ਬਹੁਤ ਚੱਲੀ, ਪਤਾ ਨਹੀਂ ਕਿੱਧਰੋਂ ਆ ਗਏ। ਅੱਗੇ ਇੱਧਰ ਦੀ ਅੱਗੇ ਹੀ ਆ। ਚਲੋ ਵੀ ਚੱਲੀਏ। ਇਸ਼ਾਨ ਚਹਿਲ ਇੰਸਟਾਗ੍ਰਾਮ ਆਈਡੀ ਆ, ਇਸ਼ਾਨ ਚਹਿਲ ਮੁੰਡਿਆਂ ਦੀ। ਉਧਰ ਪਾਣੀ ਦੀ ਬੋਤਲ ਭਰ ਕੇ ਲਿਆਵਾਂਗੇ, ਇਕੱਠਾ ਪਾਣੀ ਵਾਲਾ ਹੈ। ਪੰਜਵਾਂ ਗੇੜਾ ਲਾ ਗਏ ਮਹਿੰਦਰੇ ਨੇ, ਲਾ ਤੇ 8, ਉਹਨੇ ਵੀ 8 ਲਾ ਤੇ, ਅਮਨੇ ਨੇ ਵੀ। ਫਿਰ ਉਹਦਾ ਖਾਣ ਲੱਗੇ, ਰੋਟੀ ਖਾਣ ਗਏ ਉਹਦਾ। ਹੁਣ ਇਹ ਭਾਈ ਦੇ ਨਾਲ ਲੱਗ ਗਿਆ ਟਰੈਕਟਰ ਆ ਕੇ। ਲੋ ਜੀ, ਇੱਧਰ ਉੱਧਰ ਚਲੇ ਗਿਆ ਬਾਈ, ਉਰਲੇ ਖੂੰਜੇ ਆ ਗਿਆ। ਇਹਦੇ ਵੀ ਚੱਕਣਾ ਨਾ ਪਰਲਾ ਸਾਰਾ ਚੱਕਣਾ, ਆਹ ਤਾਂ ਨੀਵਾਂ ਹੀ ਆ, ਪਰਲਾ ਪਰਲਾ ਸਾਰਾ ਚੱਕਣਾ। ਇੱਕ ਇੱਧਰੋਂ ਚੱਕਣਾ। ਲੋ ਜੀ, ਫੁੱਲ ਹੋ ਗਈ। ਇਹ ਦੁਕਾਨ ਵਾਲਾ ਕਿਹੜਾ ਗੰਦਾ ਲੈ ਜਾਊ, ਮੈਂ ਕਰਨੀ ਆ ਸੰਨੀ। ਕੈਮਰਾ ਸਾਰਾ ਕਰ ਦੇਣਾ। ਉਹ ਆ ਗਿਆ ਕਹਿੰਦਾ ਆਪਣੀ ਛੁੱਟੀ। ਅੱਧ 'ਚ ਹੀ ਪਹੁੰਚਿਆ।
ਤੇਲ ਲਾਉਣ ਵਾਲਾ ਤੇ ਬਾਹਰ ਉਹ ਲੈ ਕੇ ਜਾਣਾ ਉਹਨਾਂ ਨੇ।
12 ਫੁੱਟੀ ਆ, 12 ਫੁੱਟੀ ਉਹਦੇ ਮਗਰ ਉਹ 11 11 ਵਾਲੇ ਉਹ ਜਾਂਦਾ ਉੜਦਾ ਗਿਆ। ਬੰਦ ਹੋ ਗਿਆ, ਉਹਨੂੰ ਸਟਾਰਟ ਕਰਨਾ ਪਊ ਟੋਚਨ ਪਾ ਕੇ। ਇਹਦੇ ਨਾਲ ਹੀ ਪਾ ਲਾਂਗੇ। ਕਰੋ ਕਰੋ ਕਰੋ। ਲਓ ਜੀ, ਜਿੰਦਾ ਭਰਾਉਣ ਲੱਗਾ ਟਰਾਲੀ। ਉਹ ਲੈ ਗਿਆ ਦੂਜੇ 255 ਨਾਲ। ਉੜਦਾ ਹੀ ਜਾਂਦਾ ਪਹਿਲੀ, ਉਹ ਛਾਲਾਂ ਮਾਰਦਾ ਹੀ ਜਾਂਦਾ। ਲਓ ਜੀ, ਟਰਾਲੀ ਭਰ ਗਈ ਆ ਪੂਰੀ ਵਧੀਆ। ਚੱਲਿਆ ਮੈਂ ਤਾਂ ਲਾਸਟ ਗੇੜਾ ਮੇਰਾ ਹੀ ਹੁੰਦਾ ਇਹ 'ਚ। ਪਹਿਲਾਂ ਵਾਲੀ 'ਚ ਮੈਂ ਸਾਰਿਆਂ ਨਾਲੋਂ ਪਹਿਲਾਂ ਆਉਂਦਾ ਸੀ ਦੂਜੇ ਟਰੈਕਟਰ ਤੇ, ਹੁਣ ਸਾਰਿਆਂ ਨਾਲੋਂ ਲਾਸਟ ਤੇ। ਹੋ ਧਸੋ ਲਿਆ ਜਾ ਕੇ ਗੁਰਿੰਦਰ ਨੇ ਟਰੈਕਟਰ। ਉਹ ਵੀ ਮਸ਼ੀਨ ਨੇ ਉੱਧਰ ਜਾ ਕੇ ਭਰਿਆ ਟਰੈਕਟਰ ਛੋਟਾ ਵਿਚਾਰਾ, ਦੂਜੇ ਵਾਰੀ ਧੱਸ ਗਿਆ ਸਾਰੀ ਦਿਹਾੜੀ 'ਚ। ਪਾਣੀ ਪੂਣੀ ਪੀ ਲਿਆ, ਪਰਨਾ ਗੋਲ ਬੰਨ ਲਿਆ। ਆ ਲਓ ਵੀ ਲੱਗ ਗਿਆ। ਆਹ ਤਾਂ ਪੱਧਰੀ ਸੀ ਥਾਂ, ਆਹ ਉੱਚਾ ਸੀ ਇੱਧਰੋਂ ਤੇ ਇੱਧਰੋਂ ਉੱਚਾ ਸੀ। ਇਹ ਰੋਡ ਸ਼ੋਟ ਕਰਨ ਲੱਗਿਆ ਮੈਂ। ਪਹਿਲਾਂ ਇਹਨੇ ਧਸੋਇਆ, ਹੁਣ ਉਹ ਬੰਦੇ ਨੇ ਕਰਤਾ ਜਾ ਕੇ ਕੰਮ। ਇਹ ਡਰਾਈਵਰ ਸਾਹਿਬ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਸਾਰੀ ਦਿਹਾੜੀ ਕੰਮ ਕਰਿਆ, ਨਹੀਂ ਤਾਂ ਤੁਸੀਂ ਲੱਭਦੇ ਵੀ ਨਹੀਂ ਹੈਗੇ।
ਕਰਨੇ ਪੈਂਦੇ ਨੇ ਕੰਮ।
ਟਰੈਕਟਰ ਦੇ ਚਾਅ ਨੂੰ ਹੀ ਕਰੀ ਗਏ। ਆਹੀ ਟਰੈਕਟਰ ਤਾਂ ਹੀ ਇਹਨੂੰ ਦਿੱਤਾ, ਇਹ ਵੀ ਇਹੀ ਚਲਾ ਤੇ ਤਾਂ ਇਹੀ ਚੱਲੂ, ਦੂਜਾ ਤਾਂ ਧਸੋਤਾ ਤੇ ਅੱਕ ਜਾ ਕੇ ਭੱਜ ਜਾਣਾ ਘਰ ਨੂੰ।
ਚਲੋ ਜੀ, ਅੱਜ ਦਾ ਕੰਮ ਹੋ ਗਿਆ ਸਮਾਪਤ। ਆਈ ਚੱਲ। ਇਹ ਮਹਿੰਦਰਾ ਹੀ ਚੱਲਦਾ ਜੀ, ਆਹ ਸੋਨਾਲੀਕਾ ਜੀ ਇੱਕ, ਬਾਕੀ ਸਾਰੇ ਮਹਿੰਦਰੇ ਜੀ। ਚਾਰ ਸੀ ਬਸ, ਸਾਰੇ ਕਿੰਨੇ ਕੁ ਸੀ। ਜਿੰਦੇ ਗੁੰਦੇ ਲਾ ਦੇਣਗੇ। ਤੇ ਹਾਂਜੀ, ਦੱਸਿਓ ਵੀਡੀਓ ਕਿੱਦਾਂ ਲੱਗੀ? ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ। ਕੱਲ੍ਹ ਨੂੰ ਕਰਾਂਗੇ ਦੁਬਾਰਾ ਕੰਟੀਨਿਊ ਨਵੀਂ ਵੀਡੀਓ। ਕੱਲ੍ਹ ਨੂੰ ਦੁਬਾਰਾ ਚੱਲੂ ਕੰਮ। ਹਜੇ ਰਹਿ ਗਈ ਕਸਰ, 50 ਕੁ ਟਰਾਲੀਆਂ ਹੋਰ ਆਉਣਗੀਆਂ, ਫੇਰ ਆਪਣਾ ਉਧਰ ਨਿਬੜ ਜੂਗਾ। ਤੇ ਬਾਕੀ ਚੱਲਦੇ ਆਂ ਘਰ ਨੂੰ, ਮਿਲਦੇ ਕਿਸੇ ਨਵੀਂ ਵੀਡੀਓ ਦੇ ਵਿੱਚ।